ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਨੂੰ ਸਵਾਗਤ ਕਰਦਾ ਹਾਂ ਮੇਰੇ ਆਪਣੇ ਵਲੌਗ ਦੇ ਵਿੱਚ। ਤਾਂ ਅੱਜ ਬੜਾ ਹੀ ਖੁਸ਼ੀ ਦਾ ਦਿਨ ਹੈ ਕਿਉਂਕਿ ਅੱਜ ਮੇਰੇ ਪੇਪਰ ਖਤਮ ਹੋ ਚੁੱਕੇ ਹਨ। ਬਲਕਿ ਮੇਰੇ ਹੀ ਨਹੀਂ, ਆਲਮੋਸਟ ਜਿਹੜੇ 8th class ਤੱਕ ਬੱਚੇ ਹੋਣਗੇ, ਉਹਨਾਂ ਦੇ ਪੇਪਰ ਸਾਰਿਆਂ ਦੇ ਖਤਮ ਹੋ ਚੁੱਕੇ ਆ। ਤਾਂ ਹੁਣ ਤੋਂ ਬਾਅਦ ਪੂਰਾ ਧਮਾਕਾ ਪਾਉਣਾ ਗਾ ਚੰਗੀ ਤਰ੍ਹਾਂ, ਮਤਲਬ ਵੀ ਲਾਈਫ ਨੂੰ ਇੰਜੋਏ ਕਰਨਾ ਗਾ ਤੇ ਉਸ ਤੋਂ ਬਾਅਦ ਵਿੱਚ 1 ਅਪ੍ਰੈਲ ਨੂੰ ਚੰਗੀ ਤਰ੍ਹਾਂ ਪੜ੍ਹਨਾ ਗਾ। ਤਾਂ ਦੋਸਤੋ, ਮੈਂ ਜਿਵੇਂ ਤੁਹਾਨੂੰ ਕਿਹਾ ਸੀ ਵੀ ਮੇਰੇ ਪੇਪਰ ਨਹੀਂ ਖਤਮ ਹੋਏ, ਬਲਕਿ ਸਾਰੇ ਜਵਾਕਾਂ ਦੇ ਪੇਪਰ ਖਤਮ ਹੋਏ ਆ। ਤਾਂ ਹੁਣ ਆਪਾਂ ਮਿਲਦੇ ਹਾਂ ਆਪਣੇ ਮੇਰੀ ਗਲੀ ਦੇ ਜਵਾਕਾਂ ਨੂੰ, ਮਤਲਬ ਸਾਰੇ ਗਲੀ ਦੇ ਵਿੱਚ ਜਿਹੜੇ ਜਵਾਕ ਰਹਿੰਦੇ ਆ, ਉਹਨਾਂ ਨੂੰ ਦੇਖਦੇ ਵੀ ਉਹਨਾਂ ਦਾ ਕਿਵੇਂ ਦਿਨ ਗਿਆ ਗਾ, ਵੀ ਸਾਰੇ ਪੇਪਰ ਖਤਮ ਹੋ ਚੁੱਕੇ ਆ। ਤਾਂ ਮਿਲਦੇ ਆ ਗਲੀ ਦੇ ਜਵਾਕਾਂ ਨੂੰ। ਤਾਂ ਦੋਸਤੋ, ਦੇਖ ਸਕਦੇ ਹੋ ਜਵਾਕਾਂ ਦੇ ਵਿੱਚ ਵੀ ਖੁਸ਼ੀ ਦਾ ਮਾਹੌਲ ਛਾਇਆ ਹੋਇਆ, ਪੇਪਰ ਖਤਮ ਹੋ ਗਏ। ਦੇਖੋ ਕਿਵੇਂ ਨੱਚੀ ਜਾਂਦੇ ਨੇ। ਆਹ ਜਵਾਕੜੀ ਦੇਖੋ ਕਿੰਨੀ ਸੋਹਣੀ ਨੱਚਦੀ ਪਈ ਆ। ਆਹ ਮੁੰਡਾ ਵੀ ਦੇਖੋ ਕਿਹੜਾ ਸੋਹਣਾ ਭੰਗੜਾ ਪਾਉਂਦਾ ਪਿਆ ਨਾਲ। ਤਾਂ ਦੇਖ ਸਕਦੇ ਹੋ, ਬਸ ਇਹੀ ਤੁਹਾਡੀ ਗੁਜ਼ਾਰਿਸ਼ ਵੀ ਪੇਪਰ ਖਤਮ ਹੋ ਗਏ, ਲਾਈਫ ਨੂੰ ਇੰਜੋਏ ਕਰੋ। ਧੰਨਵਾਦ। ਤਾਂ ਦੋਸਤੋ, ਮੈਂ ਤੁਹਾਡੇ ਤੋਂ ਗੁਜ਼ਾਰਿਸ਼ ਕਰਨਾ ਚਾਹੁੰਦਾ ਹਾਂ ਕਿ ਜੇ ਤੁਹਾਨੂੰ ਮੇਰਾ ਵਲੌਗ, ਛੋਟਾ ਵਲੌਗ ਸੀਗਾ, ਪਰ ਤੁਹਾਨੂੰ ਦੱਸਿਆ ਵੀ ਖੁਸ਼ੀ ਦੇ ਵਿੱਚ ਮੈਂ ਇੱਕ ਵਲੌਗ ਬਣਾ ਲਿਆ। ਤੇ ਤਿਆਰ ਰਹਿਓ, 25 ਅਪ੍ਰੈਲ ਨੂੰ ਇੱਕ ਵਲੌਗ ਆਊਗਾ ਕ੍ਰਿਕਟ ਦਾ, ਉਹ ਭਗਤ ਸਿੰਘ ਪਾਰਕ ਦੇ ਵਿੱਚ ਹੋਊਗਾ, ਸਾਰਿਆਂ ਨੇ ਜ਼ਰੂਰ ਦੇਖਿਓ। ਤੇ ਮੈਂ ਹੁਣ ਆਪ ਸਾਨੂੰ ਕਹਿਣਾ ਗਾ ਵੀ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। Thank you.